ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪਹਿਲਾ ਉਹਦਾ ਫੇਜ਼ ਸੀਗਾ, ਉਹ ਸਮਾਪਤ ਹੋਇਆ ਸਫਲਤਾ ਦੇ ਨਾਲ। ਅਸੀਂ ਉਹਦੇ ਵਿੱਚ ਹਰ ਪਿੰਡ ਤੱਕ ਪਹੁੰਚੇ ਹਾਂ, ਹਰ ਵਾਰਡ ਤੱਕ ਪਹੁੰਚੇ ਹਾਂ। ਹੁਣ ਅਗਲਾ ਜਿਹੜਾ ਫੇਜ਼ ਹੈ, ਉਹ ਸਟਾਰਟ ਹੋਣ ਜਾ ਰਿਹਾ। ਉਹਦੇ ਵਾਸਤੇ ਸਾਨੂੰ ਇੱਕ ਹੋਰ ਵੱਡੀ ਮਜ਼ਬੂਤ ਟੀਮ ਦੀ ਜ਼ਰੂਰਤ ਸੀ। ਉਹ ਟੀਮ ਬਣ ਗਈ ਹੋਈ ਹੈ VDC ਦੇ ਰੂਪ ਦੇ ਵਿੱਚ, ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ, ਜਿਹੜੀਆਂ ਕਿ ਪਿੰਡਾਂ ਦੀ ਰਖਵਾਲੀ ਇੱਕ ਕਿਸਮ ਦੇ ਨਾਲ ਕਰਨਗੀਆਂ। ਉਹਨਾਂ ਦੀ ਟ੍ਰੇਨਿੰਗ ਦੇ ਵਾਸਤੇ ਇਹ ਪ੍ਰੋਗਰਾਮ ਸੀਗਾ ਔਰ ਜਿਹੜਾ ਉਹਨਾਂ ਨੂੰ ਅਸੀਂ ਇੱਕ ਕਾਰਡ ਹੈ ਉਹ ਜਾਰੀ ਕਰਾਂਗੇ। ਇਹ ਡਿਸਟ੍ਰਿਕਟ ਲੈਵਲ ਦੇ ਉੱਤੇ ਕਾਰਡ ਹੋਊਗਾ ਉਹਨਾਂ ਨੂੰ ਔਰ ਪੁਲਿਸ ਵੈਰੀਫਿਕੇਸ਼ਨ ਦੇ ਨਾਲ ਪੁਲਿਸ ਜਾਰੀ ਕਰੂਗੀ ਇਹ ਕਾਰਡ। ਉਹਦੇ ਉੱਤੇ ਜਦੋਂ ਵੈਰੀਫਾਈਡ ਹੋ ਜਾਣਗੇ, ਫਿਰ ਉੱਥੋਂ ਦੇ ਸੰਬੰਧਿਤ SHO ਦੇ ਉਹਦੇ ਉੱਤੇ ਸਾਈਨ ਹੋਣਗੇ, SSP ਸਾਹਿਬ ਦੀ ਜਿਹੜੀ ਇਹਦੀ ਉਹ ਸਟੈਂਪ ਹੋਊਗੀ, ਫਿਰ ਇਹ ਕਾਰਡ ਇਸ਼ੂ ਕੀਤਾ ਜਾਊਗਾ ਔਰ ਕਿਉਂਕਿ ਆਫੀਸ਼ੀਅਲੀ ਤੌਰ ਦੇ ਉੱਤੇ ਫਿਰ ਉਹ ਇਸ ਟੀਮ ਦਾ ਮੈਂਬਰ ਹੋਊਗਾ। ਇੱਕ ਦੂਸਰਾ, ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ, ਉਹਨਾਂ ਦੇ ਮੈਂਬਰਸ ਦੇ ਵਾਸਤੇ ਅਸੀਂ ਬੁੱਕਲੈਟ ਜਿਹੜੀ ਆ ਉਹ ਜਾਰੀ ਕੀਤੀ ਹੈ। ਇਹਦੇ ਵਿੱਚ ਇੱਕ ਐਪ ਲਾਂਚ ਕੀਤਾ ਗਿਆ। ਇਸ ਐਪ ਦੇ ਉੱਤੇ ਕੋਈ ਵੀ ਬੰਦਾ ਜਾਣਕਾਰੀ ਕਿਸੇ ਵੀ ਕਿਸਮ ਦੀ, ਜੇ ਕੋਈ ਨਸ਼ਾ ਵੇਚ ਰਿਹਾ, ਉਹਦੀ ਲੋਕੇਸ਼ਨ, ਜੋ ਵੀ ਉਹਦੇ ਕੋਲੇ ਜਾਣਕਾਰੀ ਹੈ ਉਹ ਪਾ ਸਕਦਾ ਹੈ। ਉਹਨੂੰ ਅੱਗੇ ਉਹ ਡਾਇਰੈਕਟਲੀ ਚਲੇ ਜਾਊਗੀ। ਉਸ ਬੰਦੇ ਦਾ ਨਾਮ ਜਿਹੜਾ ਬਿਲਕੁਲ ਗੁਪਤ ਰੱਖਿਆ ਜਾਊਗਾ। ਪੁਲਿਸ ਉਹਦੇ ਨੂੰ ਵੈਰੀਫਾਈ ਕਰੂਗੀ। ਉਹ ਪੁਲਿਸ ਦੇ ਨਾਲ ਜੁੜਿਆ ਹੋਇਆ ਐਪ ਹੋਊਗਾ। ਪੁਲਿਸ ਨੂੰ ਜੇ ਲੱਗਦਾ ਹੈ ਕਿ ਉਹ ਬੰਦਾ ਵਾਕਿਆ ਹੀ ਵੇਚ ਰਿਹਾ, ਤਾਂ ਉਹਦੇ ਉੱਤੇ ਐਕਸ਼ਨ ਜਿਹੜਾ ਹੋਊਗਾ। ਜਦੋਂ ਉਹ ਐਪ ਤੇ ਆ ਗਿਆ ਤਾਂ ਉਹਦਾ ਮਤਲਬ ਇਹ ਹੈ ਕਿ ਆਫੀਸ਼ੀਅਲੀ ਤੌਰ ਦੇ ਉੱਤੇ ਆ ਗਿਆ। ਇਸ ਕਰਕੇ ਇਹ ਨਹੀਂ ਹੋ ਸਕਦਾ ਕਿ ਉਹ ਕਿਸੇ ਨੇ ਜਾਣਕਾਰੀ ਦਿੱਤੀ ਤੇ ਉਹਨੂੰ ਅੱਗੇ ਪਰਸੂ ਨਹੀਂ ਕੀਤਾ ਜਾਊ।